ਗਰਮੀ ਬੜੀ ਹੁੰਦੀ।
ਉਹ ਤੇ ਵਿਚਾਰੇ ਕਹਿੰਦੇ ਕੱਖ ਨਹੀਂ ਗੇ।
ਹੋਰ ਕੀ।
ਤੁਸੀਂ ਫਿਰ ਵੀ ਮਾੜੀ ਮੋਟੀ ਸਲਾਹ ਲੈ ਲਿਆ ਕਰੋ, ਅਗਲਿਆਂ ਨੂੰ ਇਹ ਨਾ ਹੋਏ ਵੀ ਸਾਨੂੰ ਪੁੱਛਦੇ ਹੀ ਨਹੀਂ ਹੁਣ।
ਨਹੀਂ ਨਹੀਂ, ਪੁੱਛ ਲਿਆ ਸੀ ਉਹਨਾਂ ਨੂੰ ਤੇ ਮੈਂ।
ਹਨਾ? ਨਹੀਂ, ਵਧੀਆ ਕੀਤਾ। ਅਨਮੋਲ ਕਿੱਥੇ ਸੌਂ ਗਿਆ?
ਉਹਨਾਂ ਨੂੰ ਤੇ।
ਕੰਮ ਕੁਮ ਕੋਈ ਜੇ ਕਰਨਾ ਵਾ ਤੇ।
ਠੀਕ ਹੈ, ਮੇਰਾ ਇਰਾਦਾ ਹੁਣ ਮੈਂ ਵੀ ਘੜੀ ਰੈਸਟ ਕਰ ਲਾਂ।
ਆਹ ਕਰ ਲਓ, ਕੋਈ ਨਹੀਂ, ਕਰ ਲਓ।
ਰਹਿਣੇ ਆ ਸਾਰਾ।
ਕੱਟ ਲਈ। ਇਹਨੇ ਝੱਟ ਕਹਿ ਦੇਣਾ ਵਾ ਕਿ ਤੁਸੀਂ ਖਾਦੇ ਪੈਸੇ ਸਾਰੇ। ਇਹਨੇ ਇਹ ਥੋੜੀ ਵੇਖਣਾ ਵਾ ਵੀ ਨੌਕਰੀ ਮਿਲ ਗਈ ਮੈਨੂੰ।
ਸਹੀ ਗੱਲ ਆ, ਸਹੀ ਗੱਲ।
ਕੱਟ ਲਓ। 2 1।
ਵੇਖ ਲਾ, ਮੈਂ ਇਹਨੂੰ ਕਿਹਾ ਵੀ ਸੀ ਦਲਜੀਤ ਨੂੰ, ਨਹੀਂ ਦੁਬਾਰਾ ਕਰੀ।
2 1।
ਚੱਲ ਪੁੱਤ, ਲਵਲੀ ਨੇ ਨਾ ਬਥੇਰੀ ਦੌੜ ਭੱਜ ਕੀਤੀ।
2 1।
ਚੱਲ ਜੋਬਨ, ਮੈਂ ਤਾਂ ਲਵਲੀ ਨੂੰ ਵੀ ਸਗੋਂ ਮਿਲਿਆ ਨਾ ਕਿਤੇ। ਸਾਨੂੰ ਤਾਂ ਤੇਰੀ ਵੀ ਗੱਲ ਕਰਨੀ ਪੈਣੀ ਆ ਤੇ ਉਹਦੀ ਵੀ ਗੱਲ ਕਰਨੀ ਪੈਣੀ ਆ, ਤੁਹਾਡੀਆਂ ਸੁਣਨੀਆਂ ਪੈਣੀਆਂ ਸਾਨੂੰ।
2 1। ਡੈਡੀ ਉਹ ਤੇ ਕੋਈ ਗੱਲ ਹੀ ਨਹੀਂ ਕਰਦਾ। ਮੈਂ ਸਗੋਂ ਇੱਕ ਦੋ ਵਾਰੀ ਆਖਿਆ ਵਾ ਮੈਂ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਮੰਮੀ ਡੈਡੀ ਠੀਕ ਆ?
ਵਧੀਆ, ਸਭ ਠੀਕ ਨੇ।
ਮੰਮੀ ਡੈਡੀ ਹੈਗੇ ਆ। ਲੈ।
ਲਵਲੀ, ਤੁਹਾਡੇ ਆਉਣ ਤੋਂ ਪਹਿਲਾਂ ਨਾ ਅਸੀਂ ਤਾਂ ਬੰਦੇ।
ਇਹ ਆ ਵੀ ਪੁੱਤ ਦਫ਼ਤਰਾਂ ਵਿੱਚ ਵੀ ਜਾਈਏ ਨਾ, ਉੱਥੇ ਕਿਹੜੀ ਸੁਣਵਾਈ ਹੁੰਦੀ ਆ, ਬੜੀ ਭੱਜ ਦੌੜ ਹੁੰਦੀ ਆ। ਕਿੱਦਾਂ ਦੋਵੇਂ ਜਾਣੇ ਤੁਸੀਂ ਰੋਜ਼ ਹੀ ਘਰੋਂ ਜਾਂਦੇ ਰਹੇ ਜੀ।
ਉਹ ਮੈਂ ਤਾਂ ਲਵਲੀ ਸੋਚਿਆ ਸੀ ਵੀ ਜਿੰਨੀ ਇਹਨੇ ਤੇਰੀ ਬੇਇੱਜ਼ਤੀ ਕਰਤੀ ਆ ਨਾ, ਤੂੰ ਮੁੜ ਕੇ ਆਉਣਾ ਨਹੀਂ ਆ ਸਾਡੇ ਘਰ। ਚੱਲ ਫੇਰ ਵੀ ਤੇਰਾ ਬੜਾ ਵਾ ਵੀ ਜਿਹੜਾ ਤੂੰ ਫੇਰ ਨਾਲ ਜੋ ਬੰਦੇ ਨਾ ਲੱਭ ਜਾਂ। ਉਹ ਚੱਲ ਲਵਲੀ, ਤੇਰਾ ਇੰਨਾ ਹੀ ਪੁੱਤ ਬੜਾ ਵਾ ਵੀ ਜਿਹੜਾ ਤੂੰ ਨਾ ਮੁੜ ਕੇ ਸਾਥ ਦਿੰਦਾ ਰਿਹਾ ਜੋ ਬੰਦਾ, ਨਹੀਂ ਤੇ ਅੱਜ ਕੱਲ ਕੌਣ ਤੂੰ ਰਮਣ ਕਰਦਾ ਹੈ।
ਚੱਲ ਕਰ ਬਾਊ।
ਉਹ ਚੱਲ ਲਵਲੀ, ਤੇਰਾ ਪੁੱਤ ਇੰਨਾ ਹੀ ਬੜਾ ਵਾ ਵੀ ਤੇਰੀ ਇੰਨੀ ਬੇਇੱਜ਼ਤੀ ਕੀਤੀ ਸੀ ਇਹਨੇ ਦਲਜੀਤ ਨੇ, ਤੂੰ ਫੇਰ।
ਹੁਣ ਤੈਨੂੰ ਨਾ ਇਸਤਮਾਨ ਨਾਲ ਹੀ ਕਵਾਊਗਾ ਜਦੋਂ ਕਿਤੇ ਮਿਲਿਆ।
ਮੈਨੂੰ ਤਾਂ ਕਹਿੰਦਾ ਮੈਂ ਫੋਨ ਕਰੂੰਗਾ।
ਕੀਤਾ ਸੀ ਲਵਲੀ ਤੈਨੂੰ ਫੋਨ ਉਹਨੇ?
ਇਹੀ ਨਾ ਵੀ ਕੋਈ ਨਹੀਂ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਕਿਤੇ ਨਾ ਕਿਤੇ ਤਾਂ ਰੱਬ ਸੁਣਦਾ ਹੀ ਆ।
ਤੁਹਾਡੀ ਗੱਲ ਠੀਕ ਹੈ ਦੀਦੀ, ਪਰ ਉਹ ਵੇਲਾ ਹੀ ਇਦਾਂ ਦਾ ਹੁੰਦਾ ਆ, ਸਬਰ ਕਰਨਾ ਔਖਾ ਹੁੰਦਾ ਆ।
1।
ਉਹ ਚਲੋ ਵਧੀਆ।
1।
ਚੱਲ ਵਧੀਆ ਵਾ ਜੋਤ, ਪੀਣਾ ਫਰਕ ਪੈ ਗਿਆ ਵਾ ਇਹਨਾਂ ਦਾ।
ਹੋਰ ਕੀ ਆ, ਨਾਲੇ ਤੁਸੀਂ ਦੱਸੋ ਹਾਂ, ਪਿੰਡ ਦਾ ਕੰਮ ਕਿੱਥੋਂ ਕੁ ਤੱਕ ਪਹੁੰਚਿਆ ਵਾ?
ਪੇਂਟ ਦਾ ਬਸ ਜੋਤ, ਸਮਾਨ ਸਮੂਨ ਮੈਂ ਚੱਲ। ਉਹ ਚੱਲ ਵਧੀਆ ਵਾ ਜੋਤ, ਹੁਣੀ ਸੁਧਰ ਗਈ ਆ ਕਿ ਪਰ ਸਾਰਾ ਆ ਹੀ ਜਾਂਦਾ ਵਾ ਨਾ।
ਅੱਛਾ।
ਤੇ ਫੇਰ ਹੀ ਚੱਲ ਕਰਾਂਗੇ ਸ਼ੁਰੂਆਤ।
ਆਹੋ, ਨਹੀਂ ਨਹੀਂ, ਕਰ ਲੋਗਾ, ਗਰਮੀ ਗਾਂਹ ਗਾਂਹ ਵੱਧਦੀ ਜਾਣ ਡਈ ਆ, ਬਾਅਦ ਚ ਹੋਰ ਔਖਾ ਹੋ ਜਾਣਾ।
ਯਾਰ ਸਗੋਂ।
1।
ਮੈਂ ਤੇ ਸ਼ੁਰੂ।
ਹਾਂਜੀ।
ਨਹੀਂ, ਇਹਨਾਂ ਦਾ ਘਰ ਇਹ ਵਾ ਕਿ ਉਹ ਵਾ?
ਇਹ ਲੈਣ ਕੀ ਗਏ ਆ ਉਧਰ?
ਕੀ ਪਤਾ, ਪਿੱਛੇ ਪਿੱਛੇ ਤੁਰੇ ਫਿਰਦੇ ਆ। ਜਿੱਦਣ ਉਹ ਗੱਲਾਂ ਕਰਨਗੇ ਨਾ, ਫਿਰ ਇਦਾਂ।
ਕਿਹੜੇ ਕਰਨੇ ਆ? ਜੇ ਉਹਨੇ ਨੌਕਰੀ ਤੇ ਤੈਨੂੰ ਲਵਾ ਹੀ ਦਿੱਤਾ, ਤੂੰ ਇੱਕ ਵਾਰ ਉਹਨੂੰ ਫੋਨ ਨਹੀਂ ਕੀਤਾ ਉਹਦੇ। ਕਿਸੇ ਦਿਨ ਕੀ ਜਾਣਾ ਵਾ, ਜਾਣ ਦਾ ਤਾਂ ਹੁਣ ਫਾਇਦਾ ਸੀ।
ਉਹ ਕਰਦੇ ਆਏ ਆ ਸੰਦੀਪ, ਹੁਣ ਸਾਰੇ ਜਣੇ ਬਹਿ ਜੀ ਉੱਥੇ ਜਾ ਕੇ।
ਉਹ ਅਸੀਂ ਤੇ
ਤੇ ਜੋੜੀ ਹੋਰ ਆਈ ਲਵਲੀ ਹੋਣੀ, ਉਹ ਵੀ ਜਾ ਕੇ ਬਹਿ ਗਏ ਉਧਰ।
ਉਹਨਾਂ ਦੀ ਤਾਂ ਪੀੜ ਤੈਨੂੰ ਬੜੀ ਆ।
ਆਪਣਾ ਹੀ ਘਰ ਬਣਾਇਆ ਤੁਸੀਂ ਤੇ।
ਉਹਦੇ ਨੂੰ ਵੀ ਇਹੀ ਕਿਹਾ ਵੀ ਮਾਫ ਕਰ ਦੇ।
ਤੇਰੀਆਂ ਅੱਖਾਂ ਉਧਰ।
2 1।
ਤੂੰ ਬਿੱਲੀ ਵਾਂਗੂ ਉਧਰ ਝਾਕਦਾ ਰਹਿਣਾ ਵਾ ਵੀ ਉਹਨਾਂ ਦਾ ਘਰ ਕੌਣ ਆਇਆ ਤੇ ਕੌਣ ਗਿਆ ਵਾ। ਜਦੋਂ ਤੂੰ ਨੌਕਰੀ ਲੈਣੀ ਸੀ ਨਾ।
ਕਾਹਦੀ ਮਾਫੀ ਮੰਗਦੇ ਫਿਰਦੇ ਤੁਸੀਂ? ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਤੈਨੂੰ ਮੈਂ ਕਿਹਾ ਸੀ ਨਾ ਰਮਨ, ਇਹਦੀਆਂ ਗੱਲਾਂ 'ਚ ਨਾ ਆ। ਚੰਗੀ ਰਹੀ ਆ ਹੁਣ ਬੇਇੱਜ਼ਤੀ ਕਰਾ ਕੇ।
ਆ ਤੇ।
ਗੱਲ ਕੀ ਸੀ ਭਲਾ?
2 1।
ਰਮਨ, ਇਹਨੂੰ ਸਮਝਾਉਂਦਾ ਹੈਗਾ ਕੋਈ ਫਾਇਦਾ ਹੁਣ ਚੰਗੀ।
ਨਾ ਗਾੜੀ ਫਿਰ ਵੇਖੀ, ਆ ਜਾਓ ਤੁਸੀਂ।
ਆ ਤੁਸੀਂ ਇਹੋ ਸੋਚਦੇ ਰਹੋ ਮੈਂ ਨੌਕਰੀ ਤੋਂ ਫਿਰ ਨਿਕਲ ਜਾਣਾ ਵਾ।
ਤੇਰੀਆਂ ਕਰਤੂਤਾਂ ਹੀ ਏਦਾਂ ਦੀਆਂ।
ਅੱਛਾ।
2 2 1।
ਕੀ ਕਹਾਂ?
ਇਹੋ ਹੀ ਕਿ ਔਖੇ ਹੁੰਦੇ ਤਾਂ।
2 1।
ਪਤਾ ਨਹੀਂ ਉਹ ਕੀ ਖਵਾਲ ਦਿੰਦੇ ਆ, ਜਦੋਂ ਵੀ ਇੱਧਰ ਆਉਂਦੇ ਆ ਨਾ ਮੇਰੇ ਗੱਲ ਪੈ ਜਾਂਦੇ ਆ ਕੇ।
ਮਰਜ਼ੀ ਹੁੰਦੀ ਆ।
ਭੱਜਾ ਤੂੰ ਵੀ।
ਗਰਮੀ ਬੜੀ ਹੁੰਦੀ।
ਉਹ ਤੇ ਵਿਚਾਰੇ ਕਹਿੰਦੇ ਕੱਖ ਨਹੀਂ ਗੇ।
ਹੋਰ ਕੀ।
ਤੁਸੀਂ ਫਿਰ ਵੀ ਮਾੜੀ ਮੋਟੀ ਸਲਾਹ ਲੈ ਲਿਆ ਕਰੋ, ਅਗਲਿਆਂ ਨੂੰ ਇਹ ਨਾ ਹੋਏ ਵੀ ਸਾਨੂੰ ਪੁੱਛਦੇ ਹੀ ਨਹੀਂ ਹੁਣ।
ਨਹੀਂ ਨਹੀਂ।
ਹਨਾ?
ਪੁੱਛ ਲਿਆ ਸੀ ਉਹਨਾਂ ਨੂੰ ਤੇ ਮੈਂ।
ਨਹੀਂ, ਵਧੀਆ ਕੀਤਾ। ਅਨਮੋਲ ਕਿੱਥੇ ਸੌਂ ਗਿਆ?
ਉਹਨਾਂ ਨੂੰ ਤੇ।
ਕੰਮ ਕੁਮ ਕੋਈ ਜੇ ਕਰਨਾ ਵਾ ਤੇ।
ਠੀਕ ਹੈ, ਮੇਰਾ ਇਰਾਦਾ ਹੁਣ ਮੈਂ ਵੀ ਘੜੀ ਰੈਸਟ ਕਰ ਲਾਂ।
ਆਹ ਕਰ ਲਓ, ਕੋਈ ਨਹੀਂ, ਕਰ ਲਓ, ਕੱਟ ਲਈ।
ਰਹਿਣੇ ਆ ਸਾਰਾ।
ਇਹਨੇ ਝਟ ਕਹਿ ਦੇਣਾ ਵਾ ਕਿ ਤੁਸੀਂ ਖਾਦੇ ਪੈਸੇ ਸਾਰੇ। ਇਹਨੇ ਇਹ ਥੋੜੀ ਵੇਖਣਾ ਵਾ ਵੀ ਨੌਕਰੀ ਮਿਲ ਗਈ ਮੈਨੂੰ।
ਵੀ ਏਦਾਂ ਦਾ। ਸਹੀ ਗੱਲ ਆ, ਸਹੀ ਗੱਲ।
ਕੱਟ ਲਓ।
2 1।
ਵੇਖ ਲਾ, ਮੈਂ ਇਹਨੂੰ ਕਿਹਾ ਵੀ ਸੀ ਦਲਜੀਤ ਨੂੰ, ਨਹੀਂ ਦੁਬਾਰਾ ਕਰੀ।
2 1।
ਚੱਲ ਪੁੱਤ, ਲਵਲੀ ਨੇ ਨਾ ਬਥੇਰੀ ਦੌੜ ਭੱਜ ਕੀਤੀ।
2 1।
ਚੱਲ ਜੋਬਨ, ਮੈਂ ਤਾਂ ਲਵਲੀ ਨੂੰ ਵੀ ਸਗੋਂ ਮਿਲਿਆ ਨਾ ਕਿਤੇ। ਸਾਨੂੰ ਤਾਂ ਤੇਰੀ ਵੀ ਗੱਲ ਕਰਨੀ ਪੈਣੀ ਆ ਤੇ ਉਹਦੀ ਵੀ ਗੱਲ ਕਰਨੀ ਪੈਣੀ ਆ, ਤੁਹਾਡੀਆਂ ਸੁਣਨੀਆਂ ਪੈਣੀਆਂ ਸਾਨੂੰ।
2 1।
ਡੈਡੀ, ਉਹ ਤੇ ਕੋਈ ਗੱਲ ਹੀ ਨਹੀਂ ਕਰਦਾ। ਮੈਂ ਸਗੋਂ ਇੱਕ ਦੋ ਵਾਰੀ ਆਖਿਆ ਵਾ ਮੈਂ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਮੰਮੀ ਡੈਡੀ ਠੀਕ ਆ?
ਵਧੀਆ, ਸਭ ਠੀਕ ਨੇ।
ਮੰਮੀ ਡੈਡੀ ਹੈਗੇ ਆ।
ਲੈ।
ਲਵਲੀ, ਤੁਹਾਡੇ ਆਉਣ ਤੋਂ ਪਹਿਲਾਂ ਨਾ ਅਸੀਂ ਤਾਂ ਆਉਂਦੇ।
ਇਹ ਆ ਵੀ ਪੁੱਤ ਦਫ਼ਤਰਾਂ ਵਿੱਚ ਵੀ ਜਾਈਏ ਨਾ, ਉੱਥੇ ਕਿਹੜੀ ਸੁਣਵਾਈ ਹੁੰਦੀ ਆ, ਬੜੀ ਭੱਜ ਦੌੜ ਹੁੰਦੀ ਆ। ਕਿੱਦਾਂ ਦੋਵੇਂ ਜਾਣੇ ਤੁਸੀਂ ਰੋਜ਼ ਹੀ ਘਰੋਂ ਜਾਂਦੇ ਰਹੇ ਜੀ।
ਉਹ ਮੈਂ ਤਾਂ ਲਵਲੀ ਸੋਚਿਆ ਸੀ ਵੀ ਜਿੰਨੀ ਇਹਨੇ ਤੇਰੀ ਬੇਇੱਜ਼ਤੀ ਕਰਤੀ ਆ ਨਾ, ਤੂੰ ਮੁੜ ਕੇ ਆਉਣਾ ਨਹੀਂ ਆ ਸਾਡੇ ਘਰ। ਚੱਲ ਫੇਰ ਵੀ ਤੇਰਾ ਬੜਾ ਵਾ ਵੀ ਜਿਹੜਾ ਤੂੰ ਫੇਰ ਨਾਲ ਜੋ ਬੰਦੇ ਨਾ ਲੱਭ ਜਾਂ।
1।
ਉਹ ਚੱਲ ਲਵਲੀ, ਤੇਰਾ ਇੰਨਾ ਹੀ ਪੁੱਤ ਬੜਾ ਵਾ ਵੀ ਜਿਹੜਾ ਤੂੰ ਨਾ ਮੁੜ ਕੇ ਸਾਥ ਦਿੰਦਾ ਰਿਹਾ ਜੋ ਬੰਦਾ, ਨਹੀਂ ਤੇ ਅੱਜ ਕੱਲ ਕੌਣ ਤੂੰ ਰਮਨ ਕਰਦਾ ਹੈ।
ਚੱਲ ਕਰ ਬਾਊ।
1।
ਉਹ ਚੱਲ ਲਵਲੀ, ਤੇਰਾ ਪੁੱਤ ਇੰਨਾ ਹੀ ਬੜਾ ਵਾ ਵੀ ਤੇਰੀ ਇੰਨੀ ਬੇਇੱਜ਼ਤੀ ਕੀਤੀ ਸੀ ਇਹਨੇ ਦਲਜੀਤ ਨੇ, ਤੂੰ ਫੇਰ।
ਹੁਣ ਤੈਨੂੰ ਨਾ ਇਸਤਮਾਨ ਨਾਲ ਹੀ ਕਵਾਊਗਾ ਜਦੋਂ ਕਿਤੇ ਮਿਲਿਆ।
ਮੈਨੂੰ ਤਾਂ ਕਹਿੰਦਾ ਮੈਂ ਫੋਨ ਕਰੂੰਗਾ।
ਕੀਤਾ ਸੀ ਲਵਲੀ ਤੈਨੂੰ ਫੋਨ ਉਹਨੇ?
ਇਹੀ ਨਾ ਵੀ ਕੋਈ ਨਹੀਂ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਕਿਤੇ ਨਾ ਕਿਤੇ ਤਾਂ ਰੱਬ ਸੁਣਦਾ ਹੀ ਆ।
ਤੁਹਾਡੀ ਗੱਲ ਠੀਕ ਹੈ ਦੀਦੀ, ਪਰ ਉਹ ਵੇਲਾ ਹੀ ਇਦਾਂ ਦਾ ਹੁੰਦਾ ਆ, ਸਬਰ ਕਰਨਾ ਔਖਾ ਹੁੰਦਾ ਆ।
1।
ਉਹ ਚਲੋ ਵਧੀਆ।
1।
ਚੱਲ ਵਧੀਆ ਵਾ ਜੋਤ, ਵੀ ਇੰਨਾ ਫਰਕ ਪੈ ਗਿਆ ਵਾ ਇਹਨਾਂ ਦਾ।
ਹੋਰ ਕੀ ਆ, ਨਾਲੇ ਤੁਸੀਂ ਦੱਸੋ ਹਾਂ, ਪੇਂਟ ਦਾ ਕੰਮ ਕਿੱਥੋਂ ਕੁ ਤੱਕ ਪਹੁੰਚਿਆ ਵਾ?
ਪੇਂਟ ਦਾ ਬਸ ਜੋਤ, ਸਮਾਨ ਸਮੂਨ ਮੈਂ ਚੱਲ ਉਹ ਚੱਲ ਵਧੀਆ ਵਾ ਜੋਤ, ਹੁਣੀ ਸੁਧਰ ਗਈ ਆ ਕਿ ਪਰ ਸਾਰਾ ਆ ਹੀ ਜਾਂਦਾ ਵਾ ਨਾ। ਤੇ ਫੇਰ ਹੀ ਚੱਲ ਕਰਾਂਗੇ ਸ਼ੁਰੂਆਤ।
ਅੱਛਾ। ਅੱਛਾ। ਆਹੋ, ਨਹੀਂ ਨਹੀਂ, ਕਰ ਲੋਗਾ, ਗਰਮੀ ਗਾਂਹ ਗਾਂਹ ਵੱਧਦੀ ਜਾਣ ਡਈ ਆ, ਬਾਅਦ ਚ ਹੋਰ ਔਖਾ ਹੋ ਜਾਣਾ।
ਹਾਸਾ ਮੈਂ ਤਾਂ ਸ਼ੁਰੂ
1।
ਹਾਂਜੀ।
ਨਹੀਂ, ਇਹਨਾਂ ਦਾ ਘਰ ਇਹ ਵਾ ਕਿ ਉਹ ਵਾ?
ਇਹ ਲੈਣ ਕੀ ਗਏ ਆ ਉਧਰ?
ਕੀ ਪਤਾ, ਪਿੱਛੇ ਪਿੱਛੇ ਤੁਰੇ ਫਿਰਦੇ ਆ। ਜਿੱਦਣ ਉਹ ਗੱਲਾਂ ਕਰਨਗੇ ਨਾ, ਫਿਰ ਇਦਾਂ।
ਕਿਹੜੇ ਕਰਨੇ ਆ? ਜੇ ਉਹਨੇ ਨੌਕਰੀ ਤੇ ਤੈਨੂੰ ਲਵਾ ਹੀ ਦਿੱਤਾ, ਤੂੰ ਇੱਕ ਵਾਰ ਉਹਨੂੰ ਫੋਨ ਨਹੀਂ ਕੀਤਾ ਉਹਦੇ ਕਿਸੇ ਦਿਨ ਕੀ ਜਾਣਾ ਵਾ, ਜਾਣ ਦਾ ਤਾਂ ਹੁਣ ਫਾਇਦਾ ਸੀ।
ਉਹ ਕਰਦੇ ਆਏ ਆ ਸੰਦੀਪ, ਹੁਣ ਸਾਰੇ ਜਣੇ ਬਹਿ ਜੀ ਉੱਥੇ ਜਾ ਕੇ।
ਉਹ ਅਸੀਂ ਤੇ
ਤੇ ਜੋੜੀ ਹੋਰ ਆਈ ਲਵਲੀ ਹੋਣੀ, ਉਹ ਵੀ ਜਾ ਕੇ ਬਹਿ ਗਏ ਉਧਰ।
ਉਹਨਾਂ ਦੀ ਤਾਂ ਪੀੜ ਤੈਨੂੰ ਬੜੀ ਆ।
ਆਪਣਾ ਹੀ ਘਰ ਬਣਾਇਆ ਤੁਸੀਂ ਤੇ।
ਉਹਦੇ ਨੂੰ ਵੀ ਇਹੀ ਕਿਹਾ ਵੀ ਮਾਫ ਕਰ ਦੇ।
ਤੇਰੀਆਂ ਅੱਖਾਂ ਉਧਰ। 2 1।
ਤੂੰ ਬਿੱਲੀ ਵਾਂਗੂ ਉਧਰ ਝਾਕਦਾ ਰਹਿੰਦਾ ਵਾ ਵੀ ਉਹਨਾਂ ਦਾ ਘਰ ਕੌਣ ਆਇਆ ਤੇ ਕੌਣ ਗਿਆ ਵਾ। ਜਦੋਂ ਤੂੰ ਨੌਕਰੀ ਲੈਣੀ ਸੀ ਨਾ।
ਕਾਹਦੀ ਮਾਫੀ ਮੰਗਦੇ ਫਿਰਦੇ ਤੁਸੀਂ? ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਤੈਨੂੰ ਮੈਂ ਕਿਹਾ ਸੀ ਨਾ ਰਮਨ, ਇਹਦੀਆਂ ਗੱਲਾਂ 'ਚ ਨਾ ਆ। ਚੰਗੀ ਰਹੀ ਆ ਹੁਣ ਬੇਇੱਜ਼ਤੀ ਕਰਾ ਕੇ।
ਆ ਤੇ।
ਗੱਲ ਕੀ ਸੀ ਭਲਾ?
2 1।
ਰਮਨ, ਇਹਨੂੰ ਸਮਝਾਉਂਦਾ ਹੈਗਾ ਕੋਈ ਫਾਇਦਾ ਹੁਣ ਚੰਗੀ।
ਨਾ ਗਾੜੀ ਫਿਰ ਵੇਖੀ, ਆ ਜਾਓ ਤੁਸੀਂ।
ਆ ਤੁਸੀਂ ਇਹੋ ਸੋਚਦੇ ਰਹੋ ਮੈਂ ਨੌਕਰੀ ਤੋਂ ਫਿਰ ਨਿਕਲ ਜਾਣਾ ਵਾ।
ਤੇਰੀਆਂ ਕਰਤੂਤਾਂ ਹੀ ਏਦਾਂ ਦੀਆਂ।
ਅੱਛਾ।
2 2 1।
ਕੀ ਕਹਾਂ?
ਇਹੋ ਹੀ ਕਿ ਔਖੇ ਹੁੰਦੇ ਤਾਂ।
2 1।
ਪਤਾ ਨਹੀਂ ਉਹ ਕੀ ਖਵਾਲ ਦਿੰਦੇ ਆ, ਜਦੋਂ ਵੀ ਇੱਧਰ ਆਉਂਦੇ ਆ ਨਾ, ਮੇਰੇ ਗੱਲ ਪੈ ਜਾਂਦੇ ਆ ਕੇ।
ਮਰਜ਼ੀ ਹੁੰਦੀ ਆ।
ਭੱਜਾ ਤੂੰ ਵੀ।